ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਗੁਰਦੁਆਰਾ ਸਾਹਿਬ ਬਾਬਾ ਗੰਮਦਾਸ ਜੀ ਦੇ ਵਿਖੇ ਇੱਕ ਵੱਡਾ ਵਿਸ਼ਾਲ ਇਕੱਠ ਹੋਇਆ। ਸੰਗਤਾਂ ਦੇ ਪਿਆਰ ਸਦਕਾ ਛੋਟੀ ਜਿਹੀ ਬੇਨਤੀ ਕੀਤੀ ਸੀ ਔਰ ਵੱਡਾ ਇਕੱਠ ਦਾ ਰੂਪ ਧਾਰ ਗਈ। ਸੋ ਇਹਦਾ ਸਾਡਾ ਇਕੱਠ ਕਰਨ ਦਾ ਮੇਨ ਮਕਸਦ ਇਹ ਸੀ ਕਿ ਜੋ ਪੰਜਾਬ ਦੇ ਵਿੱਚ ਮੌਜੂਦਾ ਹਾਲਾਤ ਨੇ, ਜੋ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ, ਸੰਗਤਾਂ ਨੂੰ ਵੱਧ ਤੋਂ ਵੱਧ ਅਵੇਅਰ ਕੀਤਾ ਜਾਵੇ ਤੇ ਜੋ ਬੰਦੀ ਸਿੰਘ ਲੰਮੇ ਸਮੇਂ ਤੋਂ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਨੇ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਤੇ ਨਜਾਇਜ਼ ਐਨਐਸਏ ਲਗਾਈ ਗਈ ਹੈ ਤੀਸਰੀ ਵਾਰ, ਉਹਨਾਂ ਬਾਰੇ ਸੰਗਤਾਂ ਨੂੰ ਇੱਕ ਜਥੇਬੰਦਕ ਤਰੀਕੇ ਨਾਲ ਕਾਫਲੇ ਦੇ ਰੂਪ ਵਿੱਚ ਇਕੱਠਿਆਂ ਕਰਕੇ ਸਰਕਾਰ ਦੇ ਵਿਰੋਧ ਦੇ ਵਿੱਚ ਇਹ ਚੀਜ਼ ਜਿਹੜੀ ਦਰਸਾਈ ਜਾਵੇ ਕਿ ਹਜ਼ਾਰਾਂ ਲੱਖਾਂ ਹੀ ਲੋਕ ਜਿਹੜੇ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਬੰਦੀ ਸਿੰਘਾਂ ਦੇ ਨਾਲ ਨੇ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ। ਤੇ ਬਾਕੀ ਨੌਂ ਅਗਸਤ ਨੂੰ ਜਿਹੜੀ ਬਾਬਾ ਬਕਾਲਾ ਸਾਹਿਬ ਵਿਖੇ ਕਾਨਫਰੰਸ ਹੈ, ਉਹਦੇ ਸੰਬੰਧ ਦੇ ਵਿੱਚ ਵੀ ਅੱਜ ਫਤਿਹਗੜ੍ਹ ਚੂੜੀਆਂ ਹਲਕੇ ਦੀ ਸੰਗਤ ਨੂੰ ਇੱਥੇ ਲਾਮਬੰਦ ਕੀਤਾ ਗਿਆ ਸੀ ਔਰ ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਜੇ ਇੱਥੇ ਵਿਸ਼ਾਲ ਇਕੱਠ ਹੋਇਆ ਹੈ ਤੇ ਇੱਕ ਇੱਕ ਸਿੰਘ, ਪੰਜ ਪੰਜ ਸਿੰਘ ਨਾਲ ਹੋਰ ਲੈ ਕੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਵੱਡੀ ਗਿਣਤੀ ਦੇ ਰੂਪ ਵਿੱਚ ਵੱਡੀਆਂ ਗੱਡੀਆਂ ਕਾਰਾਂ ਲੈ ਕੇ, ਆਪਣੀ ਟਰੈਕਟਰ ਟਰਾਲੀਆਂ ਤੇ ਵੱਡੇ ਕਾਫਲੇ ਦੇ ਰੂਪ ਵਿੱਚ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪਹੁੰਚਾਂਗੇ ਤੇ ਸੰਗਤਾਂ ਨੂੰ ਇਹ ਦੱਸਾਂਗੇ ਕਿ ਤੁਸੀਂ ਇੱਕ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਬੰਦ ਕੀਤਾ ਤੇ ਹਜ਼ਾਰਾਂ ਹੀ ਅੰਮ੍ਰਿਤਪਾਲ ਸਿੰਘ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਫਿਰ ਜੈਕਾਰੇ ਹੋਏ।
ਅੱਜ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸਭ ਭਲੀ ਭਾਂਤ ਜਾਣੂ ਹੋ ਚੁੱਕੇ ਆ। ਜੋ ਐਸਪੀ ਹਰਪਾਲ ਸਿੰਘ ਆ, ਸਾਨੂੰ ਰਾਮ ਰਹੀਮ ਵਾਲੇ ਬੰਦੇ ਚੰਗਾ ਚਾਹੁੰਦੇ ਹੀ ਨਹੀਂ। ਜਿਹੜੇ ਰਾਮ ਰਹੀਮ ਦੇ ਚੇਲੇ ਆ, ਉਹ ਸਿੱਖ ਕੌਮ ਨੂੰ ਚੰਗਾ ਨਹੀਂ ਚਾਹੁੰਦੇ। ਇਹ ਵੀ ਚੇਲਾ ਰਾਮ ਰਹੀਮ ਦਾ ਵਾ, ਤਾਂ ਕਰਕੇ ਬਦ ਸ਼ਬਦ ਇਹਨੇ ਬੋਲੇ ਸੀਗੇ। ਨਹੀਂ ਤੇ ਇਹਦੇ ਸਬੂਤ ਅਸੀਂ ਇਕੱਠੇ ਕਰਦੇ ਪਏ ਆ, ਸਾਰੇ ਸਬੂਤ ਜੱਗ ਜ਼ਾਹਰ ਕਰਾਂਗੇ ਕਿ ਕਿੱਦਾਂ ਕਿੱਦਾਂ ਉੱਥੋਂ ਥਾਪੜੇ ਲਏ ਆ, ਕਿੱਦਾਂ ਕਿੱਦਾਂ ਭਰਤੀ ਹੋਇਆ ਏ, ਸਾਰਾ ਡਾਟਾ ਕੱਢਣ ਡਏ ਸੀ। ਇੱਕ ਬੇਨਤੀ ਕਰਦੇ ਆ ਕਿ ਸਿੱਖ ਕੌਮ ਨੂੰ ਆਓ ਆਪਣੇ ਪੁੱਤਰ ਬਚਾ ਲਈਏ, ਆਪਣਾ ਦੇਸ਼ ਬਚਾ ਲਈਏ। ਪੰਜਾਬ ਦੀ ਹੋਂਦ ਖਤਮ ਹੁੰਦੀ ਜਾ ਰਹੀ ਆ। ਇਹ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਰਲੀਆਂ ਹੋਈਆਂ ਵਾ, ਇਹ ਪੰਜਾਬ ਨੂੰ ਬਹੁਤ ਹੀ ਕੱਦੂਕਸ ਕਰਨਾ ਚਾਹੁੰਦੀਆਂ ਵਾ। ਮੈਂ ਪੱਤਰਕਾਰਾਂ ਰਾਹੀਂ ਬੇਨਤੀ ਕਰਦਾ ਵਾਂ ਕਿ ਸਮਾਜ ਦੇ ਵਿੱਚ ਗੰਧਲਾਪਨ ਇੰਨਾ ਹੋ ਚੁੱਕਾ ਵਾ ਕਿ ਜਿਹਦਾ ਅੰਤ ਹੀ ਕੋਈ ਨਹੀਂ ਆ। ਮਾਝੇ, ਮਾਲਵੇ, ਦੁਆਬੇ ਵਿੱਚੋਂ ਸੰਗਤ ਲੈ ਕੇ ਅੰਮ੍ਰਿਤਪਾਲ ਨੇ ਇੱਕ ਮਤਾ ਪਾਇਆ ਹੈ, ਰਿਸ਼ਵਤ ਖੋਰੀ ਨੂੰ ਲੈ ਜੂ ਰੋੜ੍ਹ ਕੇ ਤੇ ਨਸ਼ਿਆਂ ਦਾ ਕਰੂ ਸਫਾਇਆ ਏ। ਸਾਡੀ ਜਵਾਨੀ ਬਚਾਊਗਾ ਤੇ ਅੰਮ੍ਰਿਤਪਾਲ ਬਚਾਊਗਾ, ਵਰਨਾ ਸਾਡੀ ਜਵਾਨੀ ਨਸ਼ਟ ਹੋ ਜਾਊਗੀ। ਮੈਂ ਅਪੀਲ ਕਰਦਾ ਵਾਂ ਕਿ ਭਾਈ ਅੰਮ੍ਰਿਤਪਾਲ ਜੀ, ਦੋ ਹਜ਼ਾਰ ਸਤਾਈ ਵਿੱਚ ਜਿਹੜੀ ਜਿਹੜੀ ਸਿਆਸੀ ਪਾਰਟੀ ਨੇ ਜ਼ੋਰ ਲਾਉਣਾ, ਅੱਡੀ ਚੋਟੀ ਦਾ ਜ਼ੋਰ ਲਾ ਲੈਣ, ਉਹ ਪੰਜਾਬ ਦੇ ਮੁੱਖ ਮੰਤਰੀ ਦੋ ਹਜ਼ਾਰ ਸਤਾਈ ਵਿੱਚ ਬਣਨਗੇ, ਉਹਨਾਂ ਨੂੰ ਕੋਈ ਨਹੀਂ ਰੋਕ ਸਕਦਾ। ਸਾਡੀ ਪਾਰਟੀ ਵਿੱਚ ਕੋਈ ਲੀਡਰ ਪਾਉਣੀ ਆ, ਸੇਵਾਦਾਰੀ, ਜਥੇਦਾਰੀ ਤੇ ਜਰਨੈਲੀ ਦਿੱਤੀ ਜਾਊਗੀ। ਨਾ ਇਹਦੇ ਵਿੱਚ ਐਮਐਲਏ ਦਾ ਜਿਵੇਂ ਰੁਤਬਾ ਦਿੰਦੇ ਆ, ਉਹ ਜਥੇਦਾਰ ਹੋਊਗਾ।
ਐਮਪੀ ਦਾ ਜਰਨੈਲ ਹੋਊਗਾ, ਥੱਲੇ ਅਸੀਂ ਸੇਵਾਦਾਰ ਹੋਵਾਂਗੇ। ਇਸ ਕਰਕੇ ਵਾਰਸ ਪੰਜਾਬ ਅਕਾਲੀ ਦਲ ਦੇ ਵਿੱਚ ਅਹੁਦਿਆਂ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਸੇਵਾਦਾਰੀ, ਜਥੇਦਾਰੀ ਤੇ ਜਰਨੈਲੇ ਦੇ ਤੌਰ ਤੇ ਹੋਊਗੀ। ਵਰਨਾ ਜੇ ਆਪਾਂ ਕਹੀਏ, ਇੱਥੇ ਮੈਂ ਪੱਤਰਕਾਰ ਕਿਸੇ ਨੇ ਲਿਖ ਕੇ ਭੇਜਿਆ ਅੱਜ ਕਿ ਪ੍ਰਧਾਨਗੀ ਹੇਠ, ਮੈਂ ਫੋਨ ਨਹੀਂ ਕੀਤਾ, ਮੈਂ ਉਦੋਂ ਲੱਗਾ ਟੋਕਣ ਵੀ ਪ੍ਰਧਾਨ ਨਹੀਂ ਲਿਖਣਾ ਕਿਸੇ ਨੂੰ, ਤੁਸੀਂ ਵੀ ਖਬਰ ਲਾਉਣੀ ਆ। ਸਾਡੇ 'ਚ ਕੋਈ ਪ੍ਰਧਾਨ ਨਹੀਂ, ਅਸੀਂ ਸਾਰੇ ਸੇਵਾਦਾਰ ਆ। ਪੰਜਾਬ ਨੂੰ ਬਚਾਉਣਾ ਵਾ, ਪੰਜਾਬ ਦੀ ਰਾਖੀ ਕਰਨੀ ਆ। ਵਾਰਸ ਅਸੀਂ ਪੰਜਾਬ ਦੇ ਆ। ਪੰਜਾਬ ਵੇਖੋ ਬਚ ਕੇ ਵੇਖੇਗਾ ਸਾਰਿਆਂ ਦੇ ਧੀਆਂ ਪੁੱਤ ਆ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮਾਨ ਆ, ਜਿਹੜਾ ਪੰਜਾਬੀ ਬੋਲਦਾ ਉਹਦਾ ਪੰਜਾਬ ਆ। ਇਹਨਾਂ ਸ਼ਬਦਾਂ ਨਾਲ ਮੈਂ ਸਾਰੇ ਪੰਜਾਬ ਦਾ, ਸਾਰੀ ਪਾਰਟੀ ਦਾ, ਪੱਤਰਕਾਰ ਸਾਹਿਬਾਂ ਦਾ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦਾਸਪੁਰ ਜ਼ਿਲ੍ਹੇ ਦੀ ਪੂਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਖਾਸ ਕਰਕੇ ਜਗਰਾਜ ਸਿੰਘ ਜੀ ਹੁਣਾਂ ਦਾ, ਇਹਨਾਂ ਦੀ ਟੀਮ ਦਾ, ਕਿ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਸੰਗਤਾਂ ਨੂੰ ਇਕੱਠੇ ਕਰਕੇ ਸਾਨੂੰ ਦਰਸ਼ਨ ਕਰਾਏ ਆ ਸੰਗਤਾਂ ਦੇ। ਤੇ ਅਸੀਂ ਸੰਗਤਾਂ ਨੇ ਮਤਲਬ ਬਹੁਤ ਵੱਡਾ ਉਤਸ਼ਾਹ ਵਾ ਉਹਨਾਂ ਦਾ ਤੇ ਅਕਾਲੀ ਦਲ ਵਾਰਸ ਪੰਜਾਬ ਨਾਲ ਜੁੜਨ ਦਾ, ਤੇ ਅਸੀਂ ਇਸ ਕਰਕੇ ਸੰਗਤਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਇਹਨਾਂ ਦੀ ਟੀਮ ਦਾ ਵੀ ਕਰਦੇ ਹਾਂ। ਤੇ ਸੰਗਤਾਂ ਨੂੰ ਇੱਕ ਬੇਨਤੀ ਕੀਤੀ ਗਈ ਆ ਕਿ ਜਿਹੜੀ ਨੌ ਅਗਸਤ ਨੂੰ ਬਾਬਾ ਬਕਾਲਾ ਸਾਹਿਬ ਵਿਖੇ ਕਾਨਫਰੰਸ ਹੋ ਰਹੀ ਆ, ਉਹਦੇ 'ਚ ਵੀ ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਹਾਜ਼ਰੀ ਭਰੋ ਤੇ ਜੋ ਸਾਡੇ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਅੱਗੇ ਲਈ ਕੋਈ ਆਪਾਂ ਰੂਪਰੇਖਾ ਤੈਅ ਕਰ ਸਕੀਏ।
ਕੋਈ ਕਿਰਦਾਰ ਕੁਸ਼ੀ ਜਿਹੜੀ ਅੰਮ੍ਰਿਤਪਾਲ ਦੀ ਦੀ ਕਦੋਂ ਤੱਕ ਹੁੰਦੀ ਰਹੇਗੀ? ਥੱਲੇ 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 ਜੀ।
ਮੇਰਾ ਖਿਆਲ ਹੈ ਜੀ, ਇਹ ਤੇ ਤੁਸੀਂ ਦੇਖ ਹੀ ਰਹੇ ਜੋ ਕਿ ਜਿਹੜਾ ਵੀ ਕੋਈ ਆਗੂ ਸਾਡੀ ਕੌਮ ਨੂੰ ਲੀਡਰਲੈਸ ਰੱਖਣਾ ਚਾਹ ਰਹੀਆਂ ਸਰਕਾਰਾਂ, ਤੇ ਜਿਹੜਾ ਵੀ ਕੋਈ ਸਾਡੀ ਕੌਮ ਦੀ ਹੱਕ ਸੱਚ ਦੀ ਗੱਲ ਕਰਦਾ ਤੇ ਉਹਨੂੰ ਜੇ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਦੇ ਮਨਾਂ 'ਚ ਉਹਦੇ ਪ੍ਰਤੀ ਨਫ਼ਰਤ ਪੈਦਾ ਕਰਨ ਵਾਸਤੇ ਸਾਰਾ ਕੁਝ ਪ੍ਰਾਪੇਗੰਡਾ ਕੀਤਾ ਜਾ ਰਿਹਾ ਹੈ। ਪਰ ਇਹ ਪ੍ਰਾਪੇਗੰਡਾ ਮੇਰਾ ਖਿਆਲ ਹੈ ਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਇਹ ਆਪਣੇ ਆਪ ਹੀ ਟੁੱਟ ਜਾਂਦਾ। ਜਦੋਂ ਪਹਿਲਾਂ ਵੀ ਜਦੋਂ ਉਹਨਾਂ ਦੀ ਗ੍ਰਿਫਤਾਰੀ ਦਾ ਸਮਾਂ ਸੀ, ਉਦੋਂ ਵੀ ਬੜਾ ਬੜੀ ਰੌਲੀ ਪਾਈ ਗਈ, ਬਹੁਤ ਕੁਝ ਦਿਨ ਰਾਤ ਤੇ ਚੈਨਲਾਂ ਤੇ ਉਹ ਕੁਝ ਚੱਲਦਾ ਰਿਹਾ। ਪਰ ਉਦੋਂ ਬਾਅਦ ਚ ਵੀ ਸੰਗਤਾਂ ਨੇ ਜਿਹੜਾ ਦੋ ਹਜ਼ਾਰ ਚੌਵੀ ਚ ਇੱਕ ਬਹੁਤ ਵੱਡੀ ਤਾਦਾਦ ਜਿਤਾ ਕੇ ਉਹ ਉਹਨਾਂ ਸਾਰਿਆਂ ਦੇ ਮੂੰਹ ਬੰਦ ਕੀਤੇ ਸੀ। ਉਦੋਂ ਬਾਅਦ ਚ ਵੀ ਹੁਣ ਇਹਨਾਂ ਨੂੰ ਇਹ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਵੀ ਡਰ ਪਿਆ ਹੋਇਆ ਕਿ ਅੰਮ੍ਰਿਤਪਾਲ ਦੇ ਬਾਹਰ ਆਉਣ ਨਾਲ ਜਾਂ ਉਹਨਾਂ ਦੀ ਜਿਹੜੀ ਕੱਦ ਬਹੁਤ ਬਹੁਤ ਉੱਚਾ ਹੋ ਰਿਹਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕਿਆ ਜਾ ਸਕੇ। ਪਰ ਪਰ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਤੁਸੀਂ ਦੇਖੋ ਕਿ ਪਰਸੋਂ ਉਹ ਭਗਵਾਨ ਭਗਵੰਤ ਸਿੰਘ ਬਾਜੇਕੇ ਜਿਹੜਾ ਪ੍ਰਧਾਨ ਮੰਤਰੀ ਉਹ ਆਇਆ ਤੇ ਉਹ ਜੋ ਇਲਜ਼ਾਮ ਇਹਨਾਂ ਤੇ ਉਹ ਝੂਠੇ ਸੱਚੇ ਉਹਨਾਂ ਵੱਲੋਂ ਭਗਵਾਨ ਭਗਵੰਤ ਸਿੰਘ ਵੱਲੋਂ ਹੀ ਕਿਹਾ ਜਾ ਰਿਹਾ ਸੀ ਕਿ ਉਹ ਕਹਿ ਰਿਹਾ ਜੀ ਉਹ ਇੱਦਾਂ ਨਸ਼ੇ ਕਰ ਰਿਹਾ ਜੀ, ਉਹ ਕਰ ਰਿਹਾ, ਉਹਨੇ ਸਾਰਾ ਕੁਛ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਉਹਨਾਂ ਨੇ ਸੱਚ ਇੱਕਦਮ ਪ੍ਰਗਟ ਕਰਤਾ। ਤੇ ਮੇਰਾ ਖਿਆਲ ਹੈ ਕਿ ਹੁਣ ਇਹ ਜਿਹੜੀਆਂ ਧਿਰਾਂ ਇਲਜ਼ਾਮ ਲਾਉਣ ਵਾਲੀਆਂ, ਜਿਹੜੀਆਂ ਪ੍ਰਾਪੇਗੰਡਾ, ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹਦੇ ਨਾਲ ਕੁਝ ਨਹੀਂ ਹੋਣਾ। ਤੁਸੀਂ ਜੇ ਕੁਝ ਕਰਨਾ ਤੇ ਪੰਜਾਬ ਦੇ ਲੋਕਾਂ ਲਈ ਕਰੋ, ਪੰਜਾਬ ਦੀ ਕੋਈ ਕੋਈ ਜਿਹੜੀ ਮਸਲਾ ਕੋਈ ਹੱਲ ਕਰਾਓ, ਕੋਈ ਨੌਜਵਾਨੀ ਨਸ਼ਿਆਂ ਜਾ ਰਹੀ ਉਹਦੇ ਵਾਸਤੇ ਕੋਈ ਆਪਣਾ ਕੋਈ ਲਹਿਰ ਖੜੀ ਕਰੋ, ਨਾ ਕਿ ਅੰਮ੍ਰਿਤਪਾਲ ਨੂੰ ਭੰਡ ਭੰਡ ਕੇ ਤੁਹਾਡੀ ਰਾਜਨੀਤੀ ਜ਼ਿਆਦਾ ਦਿਨ ਨਹੀਂ ਚੱਲਣੀ।
ਐਸਪੀ ਹਰਪਾਲ ਸਿੰਘ ਨੇ ਮਾਤਾ ਦੀ ਥੋੜੀ ਜਿਹੀ ਜਿਹੜੀ ਆ ਗਲਤ ਸ਼ਬਦਾਵਲੀ ਵਰਤੀ, ਉਹਦੇ ਬਾਰੇ ਕੋਈ ਜਵਾਬ ਦੇਣਾ ਚਾਹੋਗੇ?
ਮੇਰਾ ਖਿਆਲ ਹੈ ਕਿ ਜੀ ਬੜੀ ਸ਼ਰਮਨਾਕ ਇਹ ਘਟਨਾ ਵਾ ਕਿ ਜਿਹੜੇ ਉਹ ਬਹੁਤ ਚਿਰਾਂ ਬਾਅਦ ਉਹਨਾਂ ਨੂੰ ਪੇਸ਼ੀ ਤੇ ਲਿਆਂਦਾ ਗਿਆ, ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਸੋਚਿਆ ਸੀ ਕਿ ਸ਼ਾਇਦ ਅਸੀਂ ਉਹਨਾਂ ਨੂੰ ਖੁੱਲ੍ਹੀ ਮੁਲਾਕਾਤ ਕਰ ਸਕਦੇ ਹਾਂ, ਮਿਲਾਂਗੇ ਜਾਂ ਉਹਨਾਂ ਦੀ ਕੋਈ ਘਰ ਦੀ ਕੋਈ ਗੱਲਬਾਤ ਦੱਸਾਂਗੇ ਜਾਂ ਉਹਨਾਂ ਦਾ ਕੋਈ ਕੋਈ ਲੀੜਾ ਕੱਪੜਾ ਉਹਨਾਂ ਨੂੰ ਚਾਹੀਦਾ ਉਹ ਤੋਂ ਅਸੀਂ ਦੇ ਸਕਾਂਗੇ। ਪਰ ਮੇਰਾ ਖਿਆਲ ਹੈ ਕਿ ਹਾਲਾਤ ਉੱਥੇ ਇਦਾਂ ਦੇ ਪੈਦਾ ਕੀਤੇ ਗਏ ਕਿ ਜਿਹਨੂੰ ਪਤਾ ਨਹੀਂ ਇਹ ਕਿੱਡੇ ਕੁ ਵੱਡੇ ਦਹਿਸ਼ਤਗਰਦਾਂ ਨੂੰ ਅਸੀਂ ਫੜ ਕੇ ਲਿਆਂਦਾ ਤੇ ਉਹਨਾਂ ਨੂੰ ਕਿਸੇ ਦੇ ਮੱਥੇ ਨਾ ਲੱਗਣ ਦਿੱਤਾ ਗਿਆ। ਤੇ ਜਦੋਂ ਸੰਗਤਾਂ ਅੱਗੇ ਹੋਈਆਂ ਤੇ ਉਹਨਾਂ ਨਾਲ ਬੜਾ ਬਦਸਲੂਕੀ ਕੀਤੀ ਗਈ, ਬੜਾ ਬੁਰਾ ਵਿਵਹਾਰ ਕੀਤਾ ਗਿਆ, ਸਾਡੀਆਂ ਬੀਬੀਆਂ ਦੇ ਸਿਰਾਂ ਤੋਂ ਚੁੰਨੀਆਂ ਲਾਹੀਆਂ ਗਈਆਂ, ਉਹਨਾਂ ਨੂੰ ਧੱਕੇ ਮਾਰੇ ਗਏ ਬੱਚਿਆਂ ਨੂੰ, ਹੈਂ। ਤੇ ਇਹ ਚੀਜ਼ ਜਿਹੜੀ ਮੇਰਾ ਖਿਆਲ ਹੈ ਕਿ ਇੱਕ ਜ਼ਿੰਮੇਵਾਰ ਜਿਹੜੇ ਅਫਸਰ ਆ, ਜੋ ਉਹਨਾਂ ਨੇ ਉੱਥੇ ਬੋਲਿਆ, ਮੇਰਾ ਖਿਆਲ ਹੈ ਕਿ ਉਹਨਾਂ ਨੇ ਆਪਣੇ ਦਾਇਰੇ ਤੋਂ ਬਾਹਰ ਜਾ ਕੇ ਜਿਹੜੀਆਂ ਗੱਲਾਂ ਕੀਤੀਆਂ, ਇਹ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਸ਼ੋਭਦੀਆਂ ਨਹੀਂ ਤੇ ਉਹਦਾ ਜਿਹੜਾ ਅਸੀਂ ਨੋਟਿਸ ਲੈ ਰਹੇ ਹਾਂ। ਤੇ ਅਸੀਂ ਮੇਰਾ ਖਿਆਲ ਹੈ ਕਿ ਆਪਣੀ ਲੀਗਲ ਟੀਮ ਨੂੰ ਵੀ ਕਿਹਾ, ਅੱਜ ਅਸੀਂ ਉਹਦੇ ਉਸ ਵਿਸ਼ੇ ਤੇ ਪ੍ਰੈਸ ਕਾਨਫਰੰਸ ਵੀ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਉਹਦਾ ਜਿਹੜਾ ਕਿ ਜੋ ਉਹਨਾਂ ਨੇ ਗਲਤ ਬਿਆਨਬਾਜ਼ੀ ਕੀਤੀ, ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਉਹ ਉਹਦਾ ਉਹਦਾ ਅਸੀਂ ਉਹਨਾਂ ਕੋਲੋਂ ਉਹਦਾ ਜਵਾਬ ਲਵਾਂਗੇ।